ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਾਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਈਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਉਹ ਚੱਲ ਬਾਬਾ ਕਹਿੰਦਾ ਸੀ ਦਵਾਈ ਲਿਆ ਦਿੰਦਾ ਆ, ਵਗ ਜਾਣਾ ਨਾਲ, ਮੇਰਾ ਕਿਹੜਾ ਟੈਕਸ ਲੱਗਦਾ। 2 ਮਿੰਟਾਂ 'ਚ ਮੁੜ ਆਵਾਂਗੇ ਸਕੂਟਰੀ ਤੇ ਜਾ ਕੇ। ਨਾਲੇ ਮੈਂ ਲਿਆਉਂ, ਖੰਘ ਜਾ ਰਹੀ ਉਹਨੂੰ ਵੀ, ਨਾਲੇ ਮੈਂ ਲਿਆਉਂ। ਉਹ ਯਾਰ ਮੇਰਾ ਐਂ ਆ, ਮੈਂ ਚਲਾਉਣੀ ਵੀ ਨਹੀਂ ਆਉਂਦੀ, ਇੱਕ ਤਾਂ ਕਹਿ ਵੀ ਦਿੱਤਾ ਉਹਨੇ। ਚੱਲ ਦੇਖੀ ਜਾਊ ਜਿਹੜੇ ਬਣੂਗੀ, ਆਪੇ ਕਰ ਲੂਗਾ। ਚੱਲ ਚਲੀਏ, ਆਹੀ ਆ ਨਾ ਘਰ, ਗੇਟ ਤਾਂ ਖੁੱਲ੍ਹਾ, ਚੱਲ ਚਲੀਏ ਅੰਦਰ। ਬਾਬਾ ਇਹ ਘਰੇ ਹੋਊਗਾ ਕਿ ਨਾ? ਓ ਬਾਬਾ ਘਰੇ ਹੈਗਾ? ਬਾਬਾ!
ਓਏ ਆ ਜਾ, ਆ ਜਾ ਪੁੱਤ, ਤੈਨੂੰ ਦੇਖੀ।
ਜਾਣਾ ਫਿਰ ਦਵਾਈ ਲੈਣ?
ਜਾਣਾ ਸ਼ੇਰਾ, ਜਾਣਾ ਪੁੱਤ, ਮੈਂ ਤਾਂ ਡਿੱਕੀ ਨਾ, ਮੇਰਾ ਤਾਂ ਬੜਾ ਬੁਰਾ ਹਾਲ ਹੋ ਰਿਹਾ ਯਾਰ।
ਅੱਛਾ, ਕੀ ਹੋ ਗਿਆ?
ਹੈਂ?
ਕੀ ਹੋ ਗਿਆ?
ਓਏ ਨਸ਼ਾ ਮੁੱਕਿਆ ਪਿਆ ਪੁੱਤ ਯਾਰ, ਇੱਕ ਤਾਂ ਟੱਟੀਆਂ ਲੱਗ ਰਹੀਆਂ ਨੇ।
ਅੱਛਾ।
ਨਸ਼ਾ ਹੁਣ ਜਵਾਕ ਜੇ ਨੂੰ ਕਿਹਾ ਸੀ, ਇਹ ਕਹਿੰਦਾ ਕੋਈ ਕਣਕ ਦਾ ਪੈਸਾ ਧੇਲਾ ਆਉਣ ਦੇ।
ਹਾਂ।
ਬਾਪੂ ਤੈਨੂੰ ਫੇਰ ਲਿਆ ਕੇ ਦਊਂਗਾ, ਬਾਪੂ ਤੈਨੂੰ ਫੇਰ ਲਿਆ ਕੇ ਦਊਂਗਾ।
ਅੱਛਾ।
ਫਿਰ ਐਂ ਕਰੀ ਜਾਂਦਾ ਸ਼ੇਰਾ, ਹੁਣ ਦੱਸ ਮੈਂ ਕੀ ਕਰਾਂ?
ਅੱਛਾ, ਕਾਹਦੀ ਦਵਾਈ ਲੈ ਕੇ ਆਉਣੀ ਤੂੰ?
ਦਵਾਈ ਤਾਂ ਪੁੱਤ ਦੇਖਦੇ ਆ ਫਿਰ, ਕੋਈ ਗੋਲੀ ਗੱਪਾ ਲਿਆਵਾਂਗੇ ਕਿਤੋਂ।
ਅੱਛਾ।
ਨਸ਼ੇ ਬਿਨਾਂ ਇੱਕ ਤਾਂ ਢਿੱਡ ਦੁਖਣ ਲੱਗ ਰਿਹਾ ਮੇਰਾ।
ਅੱਛਾ।
ਹੁਣ ਜਵਾਕ ਇਹ ਆਖੇ ਨੀ ਲੱਗਦੇ ਨੂੰ, ਤੂੰ ਮਾੜਾ ਮੋਟਾ ਸਮਝਾਇਆ ਕਰ ਨਾ ਪੁੱਤ ਓਏ।
ਸਮਝਦੇ ਨਹੀਂ ਮੇਰੀ ਤਾਂ ਆਉਂਦੀ।
ਹੋਰ ਉਹਨੂੰ ਐ ਕਹਿ ਦਿਆ ਕਰ ਵੀ ਤੂੰ ਕਦੇ ਬਾਪੂ ਨੂੰ ਕਦੇ ਮਾੜਾ ਮੋਟਾ ਕੋਈ ਨਸ਼ਾ ਲਿਆ ਕੇ ਦੇਂਗਾ, ਟਲਕਿਆ ਫਿਰਦਾ ਰਹੂਗਾ ਖੇਤ ਬੰਨੇ।
ਅੱਛਾ।
ਤੇ ਨਹੀਂ ਬਹਿ ਜਾਏਗਾ ਜਮੀ, ਤੈਨੂੰ ਕਿਸੇ ਨੇ ਲੂਣ ਨਹੀਂ ਪੱਲੇ ਪਾਉਣਾ, ਦੇਖ ਲਾ।
ਸਹੀ ਗੱਲ ਆ।
ਤੇ ਹੋਰ ਤਾਂ ਮੇਰੇ ਬਖਤੌਰ ਸਿੰਘ ਦੇ ਨਾਂ ਤੇ ਚੱਲਦਾ ਕੰਮ।
ਹਾਂ, ਮੈਂ ਚੱਲ ਵਗ ਜਾਂਦੇ, ਫੋਨ ਕਰਿਆ ਸੀਗਾ। ਮੈਂ ਕਿਹਾ ਆਪਣਾ ਕੀ ਘਟਦਾ, ਮੈਂ ਕਿਹਾ।
ਉਹ ਮੈਂ ਹੀ ਲਾਇਆ ਸੀ ਸ਼ੇਰਾ, ਮੈਂ ਪਹਿਲਾਂ ਉਹਦੀਆਂ ਮਿੰਨਤਾਂ ਕਰੀ ਗਿਆ, ਉਹ ਕਹਿੰਦਾ ਮੈਂ ਤਾਂ ਤਵੀਆਂ ਮਾਰ ਕੇ ਆਉਣੀਆਂ ਖੇਤ। ਮੈਂ ਕਿਹਾ ਚੱਲ ਭਾਈ ਤੂੰ ਮਾਰ ਆ ਹਨਾ।
ਲਾਈਟ ਲੂਟ ਹੈ ਨਹੀਂ, ਪੱਖਾ ਪੁੱਖਾ ਲਾਈ ਨਹੀਂ?
ਪੱਖਾ ਸ਼ੇਰਾ ਮੈਨੂੰ ਅੰਦਰੋਂ ਪਾਲਾ ਉੱਠੀ ਜਾਂਦਾ ਗਾ, ਲਾਈਟ ਤਾਂ ਹੈਗੀ ਹੈ, ਚੱਲੀ ਜਾਂਦੀ ਹੈ, ਊਂ ਤਾਂ ਆਪਣੇ ਇਨਵਰਟਰ ਵੀ ਹੈਗਾ ਵਾ ਘਰੇ।
ਹਾਂ।
ਆਹ ਤਾਂ ਸਾਰਾ ਕੁਛ ਹੀ ਆ, ਗੱਲ ਕਰਾਂ ਮੈਂ ਪੱਖਾ ਲਾਉਣ ਨੂੰ ਜੀ ਨਹੀਂ ਕਰਦਾ।
ਅੱਛਾ।
ਪਾਲਾ ਤਾਂ ਅੰਦਰੋਂ ਉੱਠੀ ਜਾਂਦਾ ਗਾ।
ਅੱਛਾ, ਚੱਲ ਫਿਰ ਆ ਚੱਲ।
ਨਾ ਚਾਹ ਨੂੰ ਜੀ ਕਰਦਾ, ਜੇ ਭੁੱਕੀ ਹੋਵੇ ਤਾਂ ਚਾਹ ਵੀ ਪੀ ਲਈਏ ਬਣਵਾ ਕੇ ਘੁੱਟ।
ਹੋਰ ਫਿਰ ਭੁੱਕੀ ਚ ਪਾ ਦਿੱਤੀ ਹੈਗੀ।
ਆਹ ਉਹ ਤੇਰਾ ਬਾਬਾ ਖਾਂਦਾ ਗਾ, ਉਹ ਪੂਰਾ ਲਿਆਈ ਜੇ ਹੈਗੀ ਹੈ ਤਾਂ।
ਪਤਾ ਨਹੀਂ ਹੈਗੀ ਕਿ ਨਾ, ਨਹੀਂ ਤਾਂ ਲਿਆਂਦਾ।
ਪੰਜ ਦਿਨਾਂ ਨੂੰ ਸਿੱਧੇ ਮੁੱਕਰ ਜਾਂਦੇ, ਹੁਣ ਪਤਾ ਨਹੀਂ ਹੈਗੀ ਆ ਕਿ ਨਾ।
ਪਤਾ ਨਹੀਂ ਖਾ ਗਿਆ ਹੋਊਗਾ ਕਿਤੇ ਦੀ ਲੱਗ।
ਆ ਖਾਣ ਨੂੰ ਭੈਣ ਦੀ ਬਣਾ ਕੇ ਉਹ ਇੰਨੀ ਕਿੰਨੀ, ਇੰਨੀ ਕੁ ਤਾਂ ਭੁੱਕੀ ਖਾਂਦਾ ਉਹ, ਪਈ ਹੋਊਗੀ।
ਖਾਂਦਾ ਗਾ।
ਉਹਦੇ ਲੈ ਕੇ ਆਇਆ ਸੀ ਉਹ ਥੋੜੀ ਜਿਹੀ।
ਜਿੰਨਾ ਚਿਰ ਟੱਟੀਆਂ ਨਹੀਂ ਲੱਗਦੇ ਨਾ, ਓਨਾ ਚਿਰ ਖਾਈ ਜਾਂਦਾ ਰਹਿੰਦਾ।
ਟੱਟੀਆਂ ਤਾਂ ਬੰਦ ਕਰ ਦਿੰਦੀ ਐ ਇਹ, ਟੱਟੀਆਂ ਥੋੜਾ ਲੱਗਦੀਆਂ ਇਹਦੇ ਨਾਲ।
ਕਬਜੀ ਕਰ।
ਇਹਦਾ ਲੇਡਾ ਜਮਾ ਆਇਆ ਹੁੰਦਾ ਸੁੱਕਿਆ ਭੈਣ ਦੀ ਬਣਾ ਕੇ ਜੇ ਭੁੱਕੀ ਖਾਧੀ ਹੋਵੇ।
ਚੱਲ ਫਿਰ ਆ ਜਾ।
ਸਕੂਟਰੀ ਚਲਾ ਸ਼ੇਰਾ, ਤੂੰ ਮੈਨੂੰ ਖੜਾ ਤਾਂ ਕਰ ਲਾ ਫਿਰ।
ਲੈ।
ਕਰ ਖੜਾ। ਉਹ ਭੈਣ ਜੀ, ਕਿਤਾਬ ਦੇ ਚ ਜਾਨ ਵੀ ਨਹੀਂ ਹੈਗੀ। ਦੇਖ ਨਾ ਜੀ ਇੱਧਰੋਂ ਕੱਚ ਕੱਚ ਜਾ, ਦੇਖ ਦੇ ਮੈਨੂੰ।
ਚੱਲ ਆ ਜਾ।
ਉਹ ਓਏ ਭੈਣ ਨੂੰ।
ਬਾਜਰੀ ਵਾਲਾ ਬਾਪੂ ਰੱਖਦਾ।
ਹਾਏ ਓਏ, ਬਾਜਨ ਤਾਂ ਸ਼ੇ ਬਾਜਨ ਨਹੀਂ ਮਾਰ ਰੱਖਿਆ ਅਸਲ ਮੈਂ ਨਾ, ਊਂ ਮੈਨੂੰ ਰੋਗ ਤਾਂ ਥੋੜਾ ਸੀ, ਬਾਜਨ ਦਾ ਕਰਕੇ ਬਾਹਲਾ ਕੰਮ ਗਲਤ ਹੋਈ ਜਾਂਦਾ ਗਾ। ਬਾਜਨ ਵਧੀ ਜਾਂਦਾ ਸ਼ੇਰਾ ਵਿਹਲਿਆਂ ਦਾ। ਮੈਂ ਤੇ ਹੁਣ ਕੰਮ ਧੰਦਾ ਹੈ ਨਹੀਂ, ਹੁਣ ਵਿਹਲੇ ਰਵਾਂਗੇ 6 ਮਹੀਨੇ ਫੇਰ।
ਅੱਛਾ। ਹੋਰ।
ਹੁਣ ਨਾਲ ਮੈਨੂੰ ਮੈਂ ਬੀਜ ਕੇ ਵਿਹਲੇ ਹੀ ਆ।
ਲੈ ਪਾਲਾ ਮੈਂ ਚੱਪਲਾਂ ਖੁੰਡਾ ਆ।
ਖੁੰਡਾ ਤਾਂ ਸ਼ੇਰਾ ਦੇ ਦੇ, ਖੁੰਡੇ ਬਿਨਾਂ ਤਾਂ ਮੈਂ ਇੱਕ ਮਿੰਟ ਵੀ ਨਹੀਂ ਤੁਰੀਦਾ।
ਕੋਕੇ ਲਵਾ ਲੈਣਾ ਬਾਪੂ ਇਹ ਤੇ।
ਉਹ ਲਵਾ ਕੇ ਲਿਆਂਦੇ ਨੇ ਸ਼ੇਰਾ, ਪੱਟੇ ਗਏ ਜਵਾਕ ਆ ਕੇ ਨਾ ਪੱਟ ਦਿੰਦੇ ਜਦੋਂ ਮੈਂ ਸੁੱਤਾ ਪਿਆ ਹੋਵਾਂ।
ਅੱਛਾ।
ਮੰਜੇ ਤੇ ਭਾਵੇਂ ਪਿਆ ਹੁੰਦਾ ਕਦੇ ਬੈੱਡ ਕੋਲੇ।
ਅੱਛਾ।
ਤੇ ਇਹ ਜਵਾਕ ਪੱਟ ਦਿੰਦੇ ਨੇ, ਇੱਥੋਂ ਵੀ ਪੱਟਤਾ।
ਡਿੱਗਣਾ ਹੀ ਹੈ। ਡਿੱਗਣਾ ਹੀ ਹੈ।
ਨਹੀਂ ਡਿੱਗਦਾ ਤਾਂ ਨਹੀਂ ਹੈਗਾ ਸ਼ੇਰਾ, ਐਂ ਤਾਂ ਹੁਣ।
ਚਾਬੀ ਚੱਕ ਲਈ ਸਕੂਟਰੀ ਦੀ?
ਚਾਬੀ ਚੱਕ ਆਪਣੀ ਸੱਚ, ਸਕੂਟਰੀ ਦੀ ਚਾਬੀ ਚੱਕ ਸ਼ੇਰਾ, ਚਾਬੀ।
ਜਕੂਜਾ ਦੀ ਚਾਬੀ ਵੀ ਸੀ।
ਆ ਜਗੂਜਾ ਇਹ ਨਵੇਂ ਮਾਡਲ ਦੀ ਹੁਣੀ ਲਿਆਂਦੀ ਸੀ ਇਹ।
ਅੱਛਾ। ਦੀਵਾਲੀ ਵਾਲੇ ਆਉਂਦੀ ਆ।
ਦੀਵਾਲੀ ਵੇਲੇ ਲਿਆਂਦੀ ਸੀ ਸ਼ੇਰਾ, ਐਂ ਤਾਂ ਇਹ ਹੋ ਗਏ 4 5 5 6 ਮਹੀਨੇ ਹੋ ਗਏ। ਚੱਲ ਲਾ ਸੁੱਚ ਤਾਂ ਲਾ ਸ਼ੇਰਾ।
ਲੱਗ ਰਹੀ ਆ।
ਕਿੱਥੇ ਲੱਗ ਰਹੀ ਹੈ? ਹਜੇ ਲੱਗੀ ਨਹੀਂ।
ਲੱਗੀ।
ਦੇਖ ਕਹਿੰਦੀ ਸਾਫਰ ਕਹਿੰਦੀ ਮਜ਼ੇਦਾਰ ਹੋ।
ਹਾਂ।
ਹਨਾ?
ਹੋਰ ਆਈ ਕਦੀ।
ਲੈ ਸਾਫਰ ਮਜ਼ੇਦਾਰ ਦੇਖ ਨਾ ਨਹੀਂ ਸ਼ੇਰਾ, ਤੇਰੀ ਲੱਤਾਂ ਦੇ ਉੱਪਰ ਦੀ ਨਹੀਂ ਓਏ।
ਆ ਮੇਰੇ ਪੰਜੇ ਹੀ ਲੱਗਦੇ ਨੇ ਕੱਲੇ।
ਫਿਰ ਤੇ ਮੈਨੂੰ ਕਿਵੇਂ ਲੈ ਕੇ ਜਾਏਂਗਾ ਤੂੰ? ਕਿਹੜਾ ਚੱਲੇਗਾ?
ਲੈ ਚੱਲੂ, ਆਏ ਤਾਂ ਆਉਂਦੀ ਆ।
ਚੱਲ ਮੋੜ ਫਿਰ।
ਲੈ ਧੱਕਾ ਲਾ ਮੋੜ ਆਏਗਾ ਉਧਰ।
ਧੱਕਾ ਕੇ ਜੇ ਤਾਂ ਚੱਲਦੀ ਤਾਂ ਆਇਆ ਤਾਂ ਫਿਰ ਤੂੰ ਰਾਹ ਚੱਕੇਗਾ, ਧੱਕਾ ਲਾਈ ਬਾਬੇ ਨੂੰ।
ਨਾ ਨਾ, ਮੋੜਨ ਦਾ।
ਚੱਲ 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 ਚੱਲ।
ਸੀਟੀ ਵਾ ਬੋਲੀ ਆ ਬਾਈ ਦਾ।
ਸੀਟ ਤਾਂ ਬਾਹਲੀ ਭੋਲੀ ਆ, ਦੇਖ ਗੁੱਦੀ ਹੈ ਜਮਾ, ਦੇਖ।
ਹੋਰ ਮੈਂ ਤਾਂ ਬੈਠੀ ਵਾਲਾ ਦੇ।
ਇਹ ਗੱਡੀ ਚਲਾ ਲਈ ਜਾਈ ਜੀ, ਸਿਰੇ ਚਲਾ ਲਈ।
ਹੋਰ ਲੱਗ ਗਈ।
ਖੜ ਜਾ ਕਿਤੇ ਚਿੱਤਰਾਂ ਪਰਨੇ ਮਾਰੇ ਦੋਨਾਂ ਨੂੰ, ਇਹਦਾ ਗੇਅਰ ਛੋਟਾ ਲਾ ਲਾ।
ਯਾਰ ਛੋਟਾ।
ਚੱਲ ਹੁਣ ਇੱਕ ਪਹਿਲੇ ਗੇਅਰ ਚਾਹੇ ਤੇ ਭੱਜੂਗੀ ਤਾਂ ਹਜੇ ਵੀ ਬਹੁਤ ਇਹ।
ਓਹੋ, ਛੁੱਟੀ ਕੱਟੀ ਗਈ ਬਾਬਾ ਜੀ।
ਸੁੱਚ ਕਿੱਥੇ ਕੱਟੀ ਗਈ ਸ਼ੇਰਾ? ਹਾਂ, ਉਹ ਕੱਟੀ ਗਈ ਸੀ ਕੋਈ।
ਕੱਟੀ। ਬੋਲੀ ਨਹੀਂ ਬਾਬਾ, ਬੋਲੀ ਨਹੀਂ ਨਾ।
ਹੈਂ? ਹਾਂਜੀ।
ਹਾਂ, ਚੱਲ ਵੀ। ਚਲਾਏਗਾ ਕਿ ਮੈਂ ਚਲਾਵਾਂ?
ਲੈ ਚਲਾ ਲਈ ਸ਼ੇਰਾ, ਆਪਣਾ ਖੁੰਡਾ ਰੱਖ ਇੱਥੇ।
ਅੱਛਾ, ਰੋਕਣੀ ਬੁਆ ਬਾਹਰ ਦਾ ਬੈਠ।
ਉਹ ਭਾਂ ਦੇ, ਉਹ ਦੇ ਵੀ ਦਿੱਤੇ।
ਓਏ ਓਏ।
ਉਹ ਭਾਂ ਦਾ।
ਉਹ ਭੈਣ ਚੋਦਾ ਸਕੂਟਰੀ ਭੰਨਤੀ ਓਏ।
ਓਹੋ ਬਾਬਾ ਯਾਰ।
ਭੈਣ ਚੋਦ, ਸਾਰੀ ਭੰਨਤੀ ਮੂਹਰੋਂ ਤਾਂ ਓਏ।
ਓਹੋ, ਚੱਲ ਕੋਈ ਨਾ ਬਾਬਾ, ਥੋੜੇ ਤਰੇੜਾਂ ਜਿਹੀ ਆਈ ਜਾਣੇ।
ਕਿਹੜਾ ਬਾਬਾ ਯਾਰ, ਭੈਣ ਦੇ ਲੱਗਦਾ ਤੂੰ ਤਾਂ ਯਾਰ ਬੰਦੇ ਹੀ ਸੜਿਆ ਤੂੰ ਤਾਂ। ਮੈਂ ਤਾਂ ਤੈਨੂੰ ਐਵੇਂ ਫੜਾ ਬੈਠਾ, ਨਾਲੇ ਮੇਰਾ ਚੂਲਾ ਤੋੜਤਾ ਸੀ, ਉਹ ਟੁੱਟ ਗਈ ਮੂਹਰੋਂ ਸਾਰੀ।
ਚੱਲ ਕੋਈ ਨਾ ਬਾਬਾ, ਚਰੀਟਾਂ ਜਿਹੀ ਆਈ ਜਾਣੇ ਤਾਂ ਹੋ ਜਾਣਗੇ ਲੋਟ।
ਚਰੀਟਾਂ ਜਿਹੀਆਂ ਕਾਹਨੂੰ ਆਈਆਂ ਸ਼ੇਰਾ, ਇਹਦੇ ਨਵਾਂ ਸਮਾਨ ਪੈਂਦਾ ਨਹੀਂ ਫਿਰ ਹੋਰ। ਇਹ ਕੰਪਨੀ ਚੋਂ ਪਊਗਾ ਜੇ ਪਊਗਾ ਤਾਂ। ਸਾਰੀ ਖਰਾਬ ਕਰਤੀ ਯਾਰ ਤੁਸੀਂ। ਜਾ ਯਾਰ, ਅੱਜ ਤਾਂ ਸਿਰ ਮੈਂ ਆਪ ਹੀ ਚਲਾ ਲੈਂਦਾ ਫਿਰ।
ਚਲਾਉਂਦੀ ਲੱਗੀ ਯਾਰ।
ਅੱਜ ਜਾਂਦੇ ਨਹੀਂ ਯਾਰ, ਛੱਡ ਪਰੇ, ਮੈਂ ਦਵਾਈ ਲਿਆਉਂਦੀ ਨਹੀਂ। ਛੱਡ ਪਰੇ, ਖੁੰਡਾ ਰੱਖ ਆਪਣਾ, ਚੱਲੀਏ। ਚੰਗਾ ਹੈ ਨਾ, ਸੌਣ ਹੀ ਮਾੜੇ ਹੋਈ ਜਾਂਦੇ ਨੇ ਜਦੋਂ, ਛੱਡ ਪਰੇ।
ਜਾਂਦੇ ਨੀ ਫਿਰ?
ਹਨਾ, ਡੇਗਤੀ ਸੀ ਸਕੂਟਰੀ ਉਦੋਂ। ਜਾਂਦੇ ਨਹੀਂ ਯਾਰ ਸ਼ੇਰਾ ਆਪਾਂ ਤਾਂ।
ਇਹ ਕੀ ਆ ਕਿਤੇ ਕਡਲੇ ਚੜ ਗਈ।
ਡਲੇ ਚ ਕਾਹਨੂੰ ਅੜ ਗਈ ਸ਼ੇਰਾ, ਮੈਨੂੰ ਪਤਾ ਗਾ। ਲੈ ਫਿਰ ਤੂੰ ਐਂ ਕਰ, ਅੱਜ ਤਾਂ ਜਾਂਦੇ ਨਹੀਂ ਆਪਾਂ, ਹੈਂ। ਤੂੰ ਉਰੇ ਆ ਮੇਰੇ ਕੋਲੇ ਓਏ।
ਹਾਂ।
ਉਰੇ ਤਾਂ ਆ ਜਾ ਮੇਰੇ ਕੋਲੇ। ਹਾਂ ਬਾਬਾ, ਹਾਂ ਬਾਬਾ ਕਰੀ ਜਾਂਦਾ।
ਓਹੋ।
ਤੂੰ ਐਂ ਕਰ, ਹੈਂ? ਆਪਾਂ ਇਹ ਤਾਂ ਨਹੀਂ ਉਹ ਕਰਦੇ, ਤੂੰ ਬੋਤਲ ਫੜ ਲਿਆ ਆਪਣੀ ਭੈਣ ਦੀ ਲੰਨ ਲਵੇ, ਮੈਂ ਕਹਿੰਦਾ।
ਕਿੱਥੋਂ? ਠੇਕੇ ਤੋਂ?
ਠੇਕੇ ਤੋਂ ਬੋਤਲ ਫੜ ਲਿਆ।
ਦੇਣੀ ਨਹੀਂ ਮੇਰਾ ਕੱਦ ਤਾਂ।
ਹਾਂ?
ਟਿੰਡੇ ਏਡਾ। ਦੇਣੀ ਨਹੀਂ ਮੈਨੂੰ, ਕੱਦ ਤਾਂ ਮੇਰਾ ਟਿੰਡੇ ਏਡਾ।
ਉਹ ਦੇਣਗੇ, ਦਿੰਦੇ ਕਿਉਂ ਨਹੀਂ?
ਪੁੱਛ ਲਓ।
ਉਹ ਭੈਣ ਦਾ ਲੰਨ ਤਵੀਆਂ ਮਾਰਨ ਗਿਆ ਸੀ, ਹਜੇ ਤੱਕ ਨਹੀਂ ਆਇਆ ਗਾ।
ਆ ਜੂਗਾ ਕੋਈ ਨਾ।
ਉਹਨੂੰ ਫੋਨ ਤਾਂ ਕਰ ਓਏ, ਕਿੱਥੇ ਹੋਊਗਾ ਉਹ?
ਜਾ ਦੇ ਬਾਬਾ ਕਰਨ ਵਾਲਾ।
ਖੜ ਜਾ, ਉਹਨੂੰ ਮੈਂ ਕਰਦਾ ਫੋਨ।
ਆ ਜਾ।
ਓ ਹੈਲੋ।
ਹਾਂ।
ਉਹ ਭਾਈ ਦੇ ਲੰਨਾ ਤੇ ਤੇਰੀ ਤਵੀਆਂ ਵੱਜ ਗਈਆਂ ਨਹੀਂ, ਬਿੰਗੀ ਜੀ ਬੰਦਾ ਓਏ।
ਕੀ ਪਿੱਟ ਲੈਣੀ ਕਰੀ ਰੱਖਦਾ ਓਏ? ਇੱਕ ਤਾਂ ਊਂ ਭੈਣ ਚੋਦ ਇੰਨੀ ਗਰਮੀ ਇੱਥੇ ਓਏ, ਇੱਕ ਤੂੰ ਮੜੀ ਜਾਂਦਾ ਤੜਕੇ ਦਾ।
ਸਾਲਾ ਗਰਮੀ ਦਾ ਭੈਣ ਦੇ ਲੰਨਾ ਨੂੰ ਆਖਿਆ ਸੀ ਤੂੰ ਦਵਾਈ ਦਵਾ ਲਿਆ।
ਇਹਨੂੰ ਹੋ ਕੀ ਰਿਹਾ ਹੈਗਾ ਭੈਣ ਚੋਦ ਵਿਹਲਿਆ ਓਏ।
ਜਵਾਕ ਜੇ ਨੇ, ਮੈਂ ਇਹਨੂੰ ਆਖਿਆ ਤੂੰ ਵਗ ਚੱਲ, ਕਹਿੰਦਾ ਚੰਗਾ, ਇਹਨੇ ਸਕੂਟਰੀ ਭੰਨਤੀ, ਨਾਲੇ ਤਾਂ ਮੂਹਰੋਂ ਟਰੈਕਟਰ ਤੇ ਮਾਰੀ ਖੜੇ ਚ।
ਕੱਦ ਤਾਂ ਖਾਸਾ ਛੋਟਾ ਉਹਦਾ।
ਹਾਂ।
ਹੈਂ?
ਤੂੰ ਹੁਣ ਟਰੈਕਟਰ ਲੈ ਕੇ ਵਗ ਗਿਆ, ਭੈਣ ਚੋਦ ਘਰੋਂ ਵੀ ਵਗ ਗਿਆ, ਤੂੰ ਆਏਗਾ ਕਿ ਨਹੀਂ ਹਜੇ?
ਅੱਛਾ, ਮਾਰੀ ਹੈ ਭੈਣ ਚੋਦ ਉਧਰੋਂ ਕੰਧ ਕੁੰਧ ਨਾਲ।
ਉਹ ਹੋਰ ਤਾਂ ਅੱਗੇ ਜਦੋਂ ਵਿੱਚ ਵੱਜ ਗਈ ਯਾਰ, ਅੱਗੋਂ ਟੁੱਟ ਗਿਆ ਉਹ ਮਰਗਾਟ ਜਿਹਾ ਟੁੱਟ ਗਿਆ ਉਹਦਾ।
ਲਿਆਂਦੀ ਨੂੰ ਸਾਲ ਵੀ ਨਹੀਂ ਹੋਇਆ, ਦੇਖ ਲਾ ਭੈਣ ਦੇ ਕਰਦੀ।
ਉਹ ਫਿਰ ਤੂੰ ਆਖੇ ਲੱਗ ਜਾਂਦਾ ਲਾਦੇ, ਤੂੰ ਮਾਂ ਵੀ ਮਾੜੀ ਲਾਦ।
ਤੂੰ ਭੈਣ ਦੇ ਖਸਮ ਆਪ ਹੀ ਚਲਾ ਲੈਂਦੇ, ਤੇਰੇ ਕੀ ਪਾਂ ਪਈ ਹੈ ਦੱਸ।
ਸਾਲਾ ਪਾਂ ਦਾ।
ਕੜੀ ਜੋ ਉਹਦੇ ਨਾਲੋਂ ਤਾਂ ਵਧੀਆ ਤੂੰ ਪਿਆਗਾ, ਤੂੰ ਹੀ ਚਲਾ ਲੈਂਦਾ ਛੇਕੜ ਨੂੰ।
ਤੂੰ ਯਾਰ ਛੇਤੀ ਘਰੇ ਆ ਜਾ, ਮੈਂ ਤੈਨੂੰ ਦੱਸਾਂ।
ਹੋਰ ਭੈਣ ਤੈਨੂੰ ਮੈਂ ਘਰੇ ਆਇਆ, ਮੱਝ ਸੂਣ ਵਾਲੀ ਹੁੰਦੀ ਐ।
ਉਹ ਮੈਂ ਤਾਂ ਮੈਂ ਹੀ ਸੂਣ ਵਾਲਾ ਹੋ ਰਿਹਾ, ਤੂੰ ਛੇਤੀ ਘਰੇ ਆ ਜਾ, ਨਾਲੇ ਮੈਨੂੰ ਭੁੱਕੀ ਲਿਆ ਕੇ ਦੇ, ਤੈਨੂੰ ਕਈ ਵਾਰੀ ਕਹਿਤਾ ਮੈਂ।
ਭੈਣ ਦਾ ਖਸਮ ਓਏ। ਆਉਣਾ ਚੱਲ ਮੈਂ।
ਭੁੱਕੀ ਪੁੱਛੇ ਇੱਥੋਂ ਚੂਕੇ ਨੂੰ ਪੁੱਛੇ ਜਾਂਦਾ ਹੁੰਦਾ।
ਉਹ ਬਸ ਰਹਿਣ ਦੇ, ਉਹ ਸਾਲਾ ਭੁੱਕੀ ਐ, ਨਸ਼ੇ ਭੈਣ 50 ਲਾ ਰੱਖੇ ਨੇ, ਕੰਮ ਤਾਂ ਧੇਲੇ ਦਾ ਨਹੀਂ ਕਰਦਾ।
ਤੂੰ ਸਾਲਿਆ ਲਿਆ ਕੇ ਦੇ ਦੀ, ਮੈਂ ਇੱਧਰ ਜਾਨ ਨਿਕਲੀ ਜਾਂਦੀ ਆ।
ਕੋਈ ਨੀ, ਪੁੱਛਿਆ ਆਊਂਗਾ ਜੇ ਮਿਲ ਗਈ ਤਾਂ।
ਲਿਆ ਦੀ ਕਿਹੜਾ 2000 ਦੀ ਲਿਆ ਦੀ।
ਉਹ ਭਾਵੇਂ 2000 ਦੀ ਲਿਆ ਦੀ, ਹੋਰ ਮੱਕੀ ਗੁੱਡ ਪਾ ਕੇ ਆਉਣਾ ਨਾ ਕੋਈ 2000 ਦੀ ਲਿਆਈ ਤੈਨੂੰ।
ਸਾਲਿਆ ਯਾਰ ਬੈਲ ਲੱਗ ਗਿਆ, ਉਹ ਤਾਂ ਹੁਣ ਨਹੀਂ ਟੁੱਟਦਾ ਗਾ।
ਆਉਣਾ ਮੈਂ ਕੋਈ ਨੀ।
2-1000 ਦੀ ਲਿਆ ਦੀ, 2000 ਦੀ ਕਰਾਂ।
ਆਉਣਾ।
ਚੰਗਾ, ਛੇਤੀ ਆ ਜਾ।
ਕੱਟ ਫੋਨ ਤੇ, ਗਰਮੀ 'ਚ ਮਰੀ ਜਾਂਦੇ ਆ।
ਹੋਰ ਭਾਈ ਦੀ ਫੁੱਦੀ, ਤੂੰ ਇੱਥੇ ਆ ਕੇ ਏਸੀ ਥੱਲੇ ਬੈਠਣਾ ਨਾ ਹੁਣ।
ਆਉਣਾ ਮੈਂ।